ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਪਵਿੱਤਰ ਸਥਾਨ ਤੇ ਅੱਜ ਬੂਟੇ ਲਾਉਣ ਦੀ ਸੇਵਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸ਼ੁਰੂ ਕੀਤੀ ਗਈ ਹੈ। ਅੱਜ ਬੂਟੇ ਲਾਉਣੇ, ਦਰਖਤ ਲਾਉਣੇ ਸਾਡੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਜਿਹੜੇ ਸਾਨੂੰ ਮਨੁੱਖਤਾ ਲਈ ਆਕਸੀਜਨ ਜ਼ਰੂਰੀ ਆ, ਉਹ ਸਾਨੂੰ ਇਹਨਾਂ ਦਰਖਤਾਂ ਤੋਂ, ਪੌਦਿਆਂ ਤੋਂ ਮਿਲਦੀ ਆ। ਜਿੰਨੇ ਪੌਦੇ ਵੱਧ ਤੋਂ ਵੱਧ ਹੋਣਗੇ, ਜਿੰਨੇ ਦਰਖਤ ਵੱਧ ਤੋਂ ਵੱਧ ਲਾਏ ਜਾਣਗੇ, ਓਨੇ ਹੀ ਸਾਡੇ ਜਿਹੜਾ ਸਰੀਰਕ ਤੰਦਰੁਸਤੀ ਆ, ਉਹਦੇ ਲਈ ਜ਼ਰੂਰੀ ਆ, ਓਨੇ ਹੀ ਜਿਹੜੇ ਸਾਡੇ ਵਾਤਾਵਰਨ ਦੀ ਸ਼ੁੱਧਤਾ ਲਈ ਜ਼ਰੂਰੀ ਆ। ਜੇ ਅਸੀਂ ਵੱਧ ਤੋਂ ਵੱਧ ਦਰਖਤ ਲਾਵਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ, ਉਹ ਸਾਨੂੰ ਯਾਦ ਕਰਨਗੀਆਂ ਕਿ ਸਾਡੇ ਲਈ ਕੋਈ ਚੰਗਾ ਕਰਕੇ ਗਏ ਆ। ਕਿਉਂਕਿ ਜਿਸ ਤਰ੍ਹਾਂ ਹੁਣ ਅਸੀਂ ਸੋਚਦੇ ਹਾਂ ਕਿ ਯਾਰ, ਸਾਡੇ ਤੋਂ ਜਿਹੜੇ ਪਹਿਲੇ ਸੀ, ਉਹਨਾਂ ਨੇ ਦਰਖਤ ਵੱਢ ਦਿੱਤੇ। ਪਹਿਲਾਂ ਆਮ ਅਸੀਂ ਜ਼ਿਮੀਂਦਾਰਾਂ ਪਰਿਵਾਰ ਵਿੱਚ ਰਹੇ ਹਾਂ, ਵੇਖਿਆ ਵਾ ਕਿ ਵੱਟਾਂ ਦੇ ਉੱਤੇ ਜਿੰਨੇ ਵੀ ਜ਼ਿਮੀਂਦਾਰ ਵੱਟਾਂ ਦੇ ਉੱਤੇ ਦਰਖਤ ਲਾਉਂਦੇ ਹੁੰਦੇ ਸੀ। ਹੁਣ ਲਗਭਗ ਸਾਰੇ ਹੀ ਜ਼ਿਮੀਂਦਾਰਾਂ ਨੇ ਆਪਣੇ ਵੱਟਾਂ ਤੋਂ ਦਰਖਤ ਕੱਟਤੇ ਆ। ਜਿੰਨੇ ਵੀ ਵੱਧ ਤੋਂ ਵੱਧ ਦਰਖਤ ਲਾਵਾਂਗੇ, ਓਨੇ ਹੀ ਸਾਡੇ ਲਈ ਸਿਹਤਮੰਦ, ਸਿਹਤ ਲਈ ਜ਼ਰੂਰੀ ਨੇ, ਓਨੇ ਹੀ ਸਾਡੇ ਲਈ, ਸਾਡੇ ਸਮਾਜ ਲਈ ਜ਼ਰੂਰੀ ਨੇ, ਓਨੇ ਹੀ ਸਾਡੇ ਵਾਤਾਵਰਨ ਲਈ ਜ਼ਰੂਰੀ ਨੇ। ਇਹ ਕਰਕੇ ਹਰ ਇੱਕ ਨੂੰ ਮੈਂ ਵੀਰ ਭੈਣ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਵੱਧ ਤੋਂ ਵੱਧ ਆਪਾਂ ਦਰਖਤ ਲਾ ਸਕਦੇ ਹਾਂ, ਉਹ ਜ਼ਰੂਰ ਲਾਈਏ। ਘੱਟ ਤੋਂ ਘੱਟ ਇੱਕ ਦਰਖਤ ਹਰ ਇੱਕ ਬੰਦਾ, ਹਰ ਇੱਕ ਮਨੁੱਖ ਆਪਣੇ ਘਰ 'ਚ ਜਾਂ ਜਿੱਥੇ ਵੀ ਉਹਨੂੰ ਜਗ੍ਹਾ ਮਿਲਦੀ, ਉਹ ਜ਼ਰੂਰ ਲਾਵੇ, ਤਾਂ ਜੋ ਸਾਡਾ ਜਿਹੜਾ ਵਾਤਾਵਰਨ ਸ਼ੁੱਧ ਰਹਿ ਸਕੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵਾਤਾਵਰਨ ਸੰਭਾਲ ਦੇ ਲਈ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਬੂਟਿਆਂ ਦੀ।
ਸਾਰੇ ਲੋਕ ਹੀ ਲੱਗੇ ਨੇ। ਦੇਸ਼ ਭਰ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਸਭ ਲੋਕਾਂ ਦਾ ਰੁਝਾਨ ਹੈ। ਜਿੱਥੇ ਲੋਕਾਂ ਦਾ ਰੁਝਾਨ ਹੈ, ਉੱਥੇ ਸਰਕਾਰਾਂ ਦਾ ਵੀ ਇਹ ਰੁਝਾਨ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਰੁੱਖਾਂ ਦਾ ਬਹੁਤ ਘਾਣ ਹੋਇਆ ਹੈ। ਜਿੱਥੇ ਫਲਾਈਓਵਰ ਬਣੇ, ਡਬਲ ਸੜਕਾਂ ਬਣੀਆਂ, ਉਹਨਾਂ ਨੂੰ ਖੁੱਲ੍ਹਿਆਂ ਵੱਡਿਆਂ ਕਰਨ ਵਾਸਤੇ ਰੋਡਾਂ ਤੋਂ ਬਹੁਤ ਸਾਰੇ ਜਿਹੜੇ ਦਰਖਤ ਸਨ, ਉਹ ਕੱਟੇ ਗਏ। ਇਸੇ ਤਰ੍ਹਾਂ ਪਿੰਡਾਂ ਦੇ ਵਿੱਚੋਂ ਵੀ ਜਿਹੜੇ ਖੂਹਾਂ ਦੇ ਵਾੜੇ ਹੁੰਦੇ ਸਨ, ਪਿੱਪਲ ਬੋਹੜ ਹੁੰਦੇ ਸਨ, ਪੈਲੀਆਂ ਦੇ ਬੰਨਿਆਂ ਤੇ ਦਰਖਤ ਹੁੰਦੇ ਸਨ, ਉਹਨਾਂ ਦਾ ਵੀ ਬਹੁਤ ਕਤਲੇਆਮ ਹੋਇਆ। ਰੁੱਖਾਂ ਦਾ ਜਿਹੜਾ ਘਾਣ, ਰੁੱਖਾਂ ਦਾ ਜਿਹੜਾ ਕਤਲੇਆਮ, ਰੁੱਖਾਂ ਨੂੰ ਕੱਟਿਆ ਜਾਣਾ, ਵੱਢਿਆ ਜਾਣਾ, ਉਹਦਾ ਜਿਹੜਾ ਖਮਿਆਜਾ ਵਾ ਉਹ ਫਿਰ ਮਨੁੱਖ ਜਿਹੜਾ ਵਾ ਉਹ ਭੁਗਤ ਰਿਹਾ। ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ, ਕੜਾਕੇ ਦੀ ਜਿਹੜੀ ਇਹ ਤਪਸ ਹੈ ਉਹਦਾ ਸ਼ਿਕਾਰ ਹੋ ਰਿਹਾ। ਇਸੇ ਤਰ੍ਹਾਂ ਜਿਹੜੇ ਪੰਛੀ ਨੇ, ਜਿਨ੍ਹਾਂ ਦਾ ਨਿਵਾਸ ਹੀ ਜਿਹੜਾ ਵਾ ਉਹ ਦਰਖਤਾਂ ਤੇ ਹੁੰਦਾ ਸੀ, ਉਹਨਾਂ ਦੇ ਨਾਲ ਵੀ ਬਹੁਤ ਇੱਕ ਮਤਲਬ ਵੀ ਬੁਰਾ ਹੋਇਆ। ਪੰਛੀ ਵੀ ਇਹਨਾਂ ਤੋਂ ਵਾਂਝੇ ਰਹਿ ਗਏ ਦਰਖਤਾਂ ਤੋਂ। ਹੁਣ ਲੋਕਾਂ ਦੇ ਵਿੱਚ ਜਿਹੜੀ ਆ ਇੱਕ ਲਹਿਰ ਜਿਹੜੀ ਆ ਦੁਬਾਰਾ ਫਿਰ ਪ੍ਰਚੰਡ ਹੋਈ ਆ ਵੀ ਰੁੱਖ ਜਿਹੜੇ ਨੇ, ਜਿੰਨਾ ਅਸੀਂ ਇਹਨਾਂ ਦਾ ਨੁਕਸਾਨ ਆਪਣੇ ਹੱਥਾਂ ਦੇ ਨਾਲ ਕੀਤਾ, ਉਹਨਾਂ ਹੱਥਾਂ ਦੇ ਨਾਲ ਹੀ ਜਿਹੜੇ ਦਰਖਤ ਆ ਇਹਨਾਂ ਨੂੰ ਫਿਰ ਲਾਉਣਾ ਸ਼ੁਰੂ ਕਰੀਏ। ਸਾਰਿਆਂ ਨੂੰ ਸੁਨੇਹਾ ਤੇ ਸਾਰਿਆਂ ਨੂੰ ਇਹ ਸੱਦਾ ਵਾ ਕਿ ਜਿੰਨਾ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਜਿੰਨਾ ਜਿੰਨਾ ਵੀ ਜਿੱਥੇ ਜਿੱਥੇ ਵੀ ਜਿਹਦਾ ਯੋਗਦਾਨ ਬਣਦਾ, ਰੁੱਖ ਸਾਰੇ ਲਾਉਣ। ਅੱਜ ਤੋਂ ਲਾਉਣੇ ਸ਼ੁਰੂ ਕਰਾਂਗੇ ਤੇ ਭਵਿੱਖ ਆਉਣ ਵਾਲੇ 4-5 ਸਾਲਾਂ ਤੱਕ ਅਸੀਂ ਇਹਨਾਂ ਰੁੱਖਾਂ ਦੀ ਸੰਘਣੀ ਜਿਹੜੀ ਛਾਂ ਆ, ਠੰਡੀ ਤੇ ਮਿੱਠੀ ਜਿਹੜੀ ਛਾਂ ਆ, ਉਹਦਾ ਆਨੰਦ ਮਾਣ ਸਕਾਂਗੇ ਤੇ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਜਿਹੜਾ ਅਸੀਂ ਇਹ ਕੰਕਰੀਟ ਦੇ ਜਿਹੜੇ ਬਣੇ ਜੰਗਲ ਆ, ਇਹਨਾਂ ਤੋਂ ਮੁਕਤ ਹੋ ਕੇ ਤੇ ਅਸੀਂ ਇੱਕ ਕੁਦਰਤੀ ਜਿਹੜੀ ਹਰਿਆਲੀ ਆ ਉਹਨੂੰ ਆਪਣੀਆਂ ਅੱਖਾਂ ਦੇ ਨਾਲ ਵੇਖ ਕੇ ਤੇ ਆਪਣਾ ਤਨ ਮਨ ਖੁਸ਼ਹਾਲ, ਖੁਸ਼ੀ ਤੇ ਤੰਦਰੁਸਤ ਰੱਖ ਸਕਾਂਗੇ ਜੀ।
ਕਿੱਥੋਂ ਸ਼ੁਰੂਆਤ ਕੀਤੀ ਗਈ, ਕਿੰਨੇ ਬੂਟੇ ਲਗਾਏ ਜਾ ਰਹੇ ਨੇ?
ਗਿਣਤੀ ਗੁਣਤੀ ਤੇ ਕੋਈ ਨਹੀਂ ਕਰਾਂਗੇ, ਲਾਈ ਜਾਵਾਂਗੇ। ਹਾਂਜੀ, ਗਿਣਤੀ ਨਹੀਂ।